ਅੱਗ ਬਲ ਰਹੀ ਆ, ਦਾਲ ਰੱਖੀ ਆ, ਬਣਦੀ ਨਹੀਂ ਪਈ। ਸਾਰਾ ਟੱਬਰ ਅੱਗ ਬਾਲਣ ਦਿਆ ਆ।
ਆਹ ਦੇਖੋ ਜੀ ਮੇਰਾ ਬੈਗ।
ਵਾਓ, ਸੁੰਦਰ।
ਮੈਨੂੰ ਦੀਦੀ ਨੇ ਦਿੱਤਾ ਗਿਫਟ, ਸੋਹਣਾ ਏਦਾਂ ਦਿੱਤੀ ਆ ਕਦੀ ਸੁਪਨੇ। ਡੈਡੀ ਮੰਮੀ ਨੇ ਸੁਪਨੇ ਦਿੱਤੀਆਂ ਹੋਣੀਆਂ।
ਬਾਬਾ ਸੋਨੇ ਵੀ ਨਹੀਂ ਮਿਲਣੀ।
ਚੱਲ ਤਾਂ ਮੰਮੀ ਕਹਿੰਦਾ ਡੈਡੀ ਤੋਂ ਕੰਮ ਬਹੁਤ ਕਰਾਉਂਦੇ ਤੁਸੀਂ।
ਵੀਰਾ ਲਿਆ ਕੰਮ ਕਰਦਾ।
ਆ ਕੇ ਹੁਣ ਸਹੀ ਮੈਨੂੰ ਲੱਗਦਾ,
ਤੇ ਮਾਤਾ ਨੇ ਸੂਟ ਪਾ ਲਿਆ ਬ੍ਰਾਂਡਡ ਨਵਾਂ ਕੱਢ ਕੇ ਅੱਜ।
ਮਤਲਬ ਤਾਂ ਸਹੀ ਆ। ਤਿੰਨ ਚਾਰ ਮਤਲਬ ਇਹ ਹੋ ਗਏ ਦਸ ਕੁ ਦਿਨ ਚਾਰ, ਫਿਰ ਉਸ ਤੋਂ ਬਾਅਦ ਪਾਣੀ ਆਉਣ ਲੱਗ ਪਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੈਗੇ ਡਾਕਟਰ ਕੋਲ ਦਵਾਈ ਲੈਣ ਤੇ ਇੱਥੇ ਜੂਸ ਪੀਣ ਦੇ ਆ। ਇੱਧਰ ਦਵਾਈ ਦਵਾਈ ਲੈ ਲਈ ਆ ਤੇ ਤਬੀਅਤ ਠੀਕ ਨਹੀਂ ਸੀਗੀ ਅੱਜ, ਚੱਕਰ ਖਾ ਕੇ ਡਿੱਗ ਗਈ ਅੱਜ ਤੇ ਦਵਾਈ ਲੈਣ ਜਾਣਾ ਪਿਆ ਸਾਨੂੰ। ਤੇ ਦਵਾਈ ਲੈ ਕੇ ਆਏ ਆ ਤਿੰਨ ਦਿਨ ਦੀ, ਤਿੰਨਾਂ ਦਿਨਾਂ ਬਾਅਦ ਦੇਖੋ ਕੀ ਰਿਜ਼ਲਟ ਮਿਲਦਾ ਆ। ਤੇ ਤੁਸੀਂ ਸਾਰਿਆਂ ਨੇ ਇੱਦਾਂ ਬਲੌਗ ਨਾਲ ਬਣੇ ਰਹੋ। ਤੇ ਸੁੱਤੀ ਪਈ ਸੀ ਜਿੱਦਾਂ ਬੈੱਡ ਤੋਂ ਉੱਠੀ ਨਾਲ ਹੀ ਚੱਕਰ ਆ ਗਏ। ਤੇ ਹੁਣ ਆਪਾਂ ਚੈੱਕ ਲਓ ਜੀ, ਦਵਾਈ ਖਾ ਹੁਣ ਕੀ ਆ। ਸਹਿਜੂ ਨੂੰ ਲਿਆਂਦਾ ਹੈਗਾ ਭੂਤਨਾ,
ਚਾਰ ਚਾਰ ਦਿਨਾਂ ਦੀ ਆ।
ਚਾਰ ਦਿਨ ਦੀ ਦਵਾਈ ਦਿੱਤੀ ਆ। ਜੇ ਡਾਕਟਰ ਤੋਂ ਦਵਾਈ ਲਿਆਂਦੀ ਉਹ ਉਹਦਾ ਚਾਚਾ ਕੀ ਨਾਮ ਤੋਬਾ ਤੋਬਾ ਗਾਣਾ ਗਾਇਆ ਜਿੰਨੇ ਡਾਂਸ ਕੀਤਾ,
ਹਾਂ,
ਕੀ ਨਾਂ ਸੀ ਉਹਦਾ? ਕ- ਕਟਰੀਨਾ ਕੈਫ ਦੇ ਘਰ ਵਾਲੇ ਦਾ ਚਾਚਾ ਆ ਸਗਾ।
ਤੋਬਾ ਤੋਬਾ। ਬਾਲੀਵੁੱਡ ਦਾ ਸਿੰਗਰ ਆ ਉਹ। ਯਾਰ ਮਾੜਾ ਮੂੰਹ ਮਿੱਠਾ ਕਰਾ, ਕੌੜੀ ਦਵਾਈ ਉਹਦੀ
ਕੱਲ੍ਹ ਲਿਆਂਦੇ ਕਰੀਮ ਰੋਲ ਪੰਜ ਪੰਜ ਰੁਪਏ ਵਾਲੇ।
ਲੱਤਾਂ ਬੜੀਆਂ ਦੁਖਦੀਆਂ ਇਹ। ਪੰਜ ਬਿਮਾਰੀਆਂ ਹੀ ਪੰਜ।
ਤੇ ਹੁਣ ਅਸੀਂ ਕਰਨ ਲੱਗੇ ਆ ਜੀ ਅੰਦਰ ਦਾ ਕੰਮ ਜਿਹੜਾ ਰਹਿੰਦਾ ਆ, ਜਿੰਨਾ ਕੁ ਹੋ ਸਕਿਆ ਕਰ ਦਾਂਗੇ।
ਕਮਰੇ ਜਦੋਂ ਦਾ ਕੰਮ ਪਾਇਆ ਨਾ, ਰੁਕਾਵਟਾਂ ਹੀ ਆਈ ਜਾਂਦੀਆਂ।
ਤੇ ਕੱਲ੍ਹ ਉੱਦਾਂ ਨਹੀਂ ਕੰਮ ਕਰ ਰਿਹਾ, ਅੱਜ ਬਿਮਾਰ ਹੋ ਗਈ ਤਾਂ ਕੰਮ ਰੁਕ ਗਿਆ ਸਾਰਾ।
ਪਹਿਲਾਂ ਡੈਡੀ ਹੋ ਗਏ, ਹੁਣ ਮੈਂ ਹੋ ਗਈ।
ਪਰ ਡੈਡੀ ਹੁਣਾਂ ਦਾ ਲੱਕ ਹਿੱਲ ਗਿਆ, ਹੁਣ ਇਹ ਡਿੱਗ ਗਈ, ਕੰਮ ਫੇਰ ਵਿੱਚ ਰਹਿ ਗਿਆ ਇੱਦਾਂ ਹੀ। ਅੱਜ ਹਫ਼ਤਾ ਹੋ ਗਿਆ, ਹਫ਼ਤੇ ਦੇ ਜ਼ਿਆਦਾ।
ਸੱਤ ਅੱਠ ਦਿਨ ਹੋ ਗਏ।
ਕਹਿੰਦੇ ਗਿੱਠੀ ਗਿੱਠੀ ਤਾਂ ਸਾਨੂੰ ਚਾਹੀਦੀ ਹੈ, ਗਿੱਠੀ ਕਤੋਰੀ।
ਕੁੱਟੀ ਉਹਦਾ ਕੀ ਤੋੜਨਾ ਸੀ?
ਉਹਨਾਂ ਨੂੰ ਆਦਤ ਪਈ ਆ ਖਾਣੇ ਦਾ ਸਮਾਨ ਰੱਖਣ ਦੀ।
ਦਾਦੀ ਕਹਿੰਦੀ ਸਾਨੂੰ ਸਾਨੂੰ ਉਹ ਹੀ ਗਿੱਠੀ ਦੇ ਦਾਦੀ।
ਚੁਗਲੀਆਂ ਕਰਦੀ ਏ।
ਨਹੀਂ ਆ। ਦਾਦੀ ਕਹਿੰਦੀ ਪਹਿਲਾਂ ਤਾਂ ਨਿਆਣਾ ਸਮਾਨ ਵੀ ਰੱਖ ਲੈਂਦੇ ਹੁੰਦੇ ਸੀ, ਹੁਣ ਤਾਂ ਉਹ ਵੀ ਨੀ ਰੱਖਦੇ। ਕੋਈ ਗੱਲ ਨੀ। ਮੇਰੀ ਭੈਣ ਨੂੰ ਪਤਾ ਅ- ਅੱਜ ਉਹਨੇ ਮੈਂ ਕੱਲ ਕੱਲ ਉਹਦੇ ਮਾੜੇ ਮਾੜੇ ਸਟਿੱਕਰ ਲਾ ਦਿੱਤੇ।
ਕਹਿੰਦੀ ਮੇਰੀ ਭੈਣ ਨੇ ਕੱਲ ਸਟਿੱਕਰ ਲਾ ਤੇ ਮਾੜੇ ਮਾੜੇ।
ਹੈਂ?
ਕੁੜੀ ਨੇ ਰੱਖਣਾ ਕਰੀਮ ਰੋਲ
ਹੈਗਾ ਯਾਰ।
ਮੇਰਾ ਆ ਆ ਰੱਖ ਲਾ ਪੁੱਤ ਇੰਨਾ ਕੁ।
ਹੂੰ ਉਹ ਤਾਂ ਮੈਂ ਖਾ ਵੀ ਲਈ।
ਹੂੰ, ਦੁੱਧ ਬਣਾ ਦੋ, ਦੁੱਧ ਬਣਾ ਦੋ।
ਹਾਏ, ਭੈਣ ਆ ਤੇਰੀ ਛੋਟੀ ਉਹ। ਨਹੀਂ,
ਹਮਨੇ ਫਿਰ ਆ ਗਈ ਆ ਭੈਣ ਫਿਰ।
ਤੇ ਤੂੰ ਤੂੰ ਸ਼ਰਾਰਤੀ ਨਹੀਂ, ਇਹ ਭੈਣ ਲਈ ਰੱਖ ਲੈ ਪੁੱਤ। ਮੈਂ ਤੇਰਾ ਮਾਰ ਵੀ ਨਹੀਂ ਸਕਦੀ, ਮੇਰਾ ਹੱਥ ਏਦਾਂ ਮਾਰ ਹੋਣਾ ਜੇ, ਏਦਾਂ ਨਹੀਂ ਮਾਰਨਾ, ਏਦਾਂ ਮਾਰਨਾ
ਦੋਸਤੋ, ਹੁਣ ਆਪਾਂ ਕਰਦੇ ਹਾਂ ਕਮਰੇ ਦਾ ਕੰਮ ਜਿੰਨਾ ਵੀ ਹੁੰਦਾ ਆ। ਤੇ ਤੇ ਕੱਲ ਵਾਲੇ ਬਲੌਗ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਇੱਦਾਂ ਹੀ ਸਾਰੇ ਬਲੌਗ ਨੂੰ ਪਿਆਰ ਕਰਦੇ ਰਹੋ ਤੇ ਆਪਾਂ ਤੁਹਾਡੇ ਲਈ ਨਵੇਂ ਤੋਂ ਨਵੇਂ ਬਲੌਗ ਲੈ ਕੇ ਆਉਂਦੇ ਰਵਾਂ ਕਰਾਂਗੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।
ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕੋਈ ਕਹਿੰਦੇ, ਇੱਕ ਜਣ ਨੇ ਕਿਹਾ ਕਿ ਉੱਦਾਂ ਹੀ ਏਅਰਪੋਰਟ ਤੇ ਚੱਲ ਜਾਂਦੀ ਆ। ਉੱਦਾਂ ਨਹੀਂ ਜਾਂਦੀ, ਛੱਡਣ ਜਾਈਦਾ ਸੀ।
ਕਹਿੰਦੇ ਉਹਦੇ ਮੂੰਹ ਚੱਕ ਕੇ ਏਅਰਪੋਰਟ ਤੇ ਚੱਲ ਜਾਈਦੇ, ਚੱਲ ਜਾਂਦੇ ਆ ਜਣੇ ਖਣੇ ਨਾਲ। ਜਣੇ ਖਣੇ ਨਾਲ ਨਹੀਂ ਜਾਈਦਾ, ਸਾਡੇ ਘਰ ਦੇ ਮੈਂਬਰ ਹੀ ਜਾ ਰਹੇ ਆ, ਸਾਡੇ ਰਿਸ਼ਤੇਦਾਰਾਂ 'ਚ ਜਾ ਰਹੇ ਆ, ਕੋਈ ਨਾ ਕੋਈ ਜਾ ਰਹੇ ਆ।
ਪਹਿਲਾਂ ਮੇਰੇ ਮੇਰਾ ਭਰਾ ਗਿਆ ਸੀ ਤੇ ਹੁਣ ਹੁਣ ਮੇਰਾ ਉਹ ਗਿਆ, ਕੀ ਕਹਿੰਦੇ ਨੇ, ਮੇਰਾ ਭਤੀਜਾ, ਭਾਣਜਾ।
ਭਾਣਜਾ ਮੇਰਾ ਲੱਗਦਾ, ਮਾ- ਮਾਮੀ ਲੱਗਦੀ।
ਅੱਜ ਆਪਣਾ ਹੀ ਮਿਸਤਰੀ ਪੂਰਾ ਕਰਨ ਲੱਗੀ ਆ। ਲੈ ਆਹ ਦੇ ਲੋ, ਸਾਰਿਆਂ ਨਾਲ ਮਿਸਤਰੀ ਬਣਨਾ। ਜਸਲੀਨ ਆ ਬੈਠੀ ਆ ਤੇ ਇੱਧਰ ਪਲਾਸਟਰ ਹੋਣ ਦਿਆ ਆ। ਦੋ ਪਲਾਸਟਰ ਹੋ ਗਏ ਆ ਜੀ, ਇੱਧਰ ਆ ਦੂਸਰਾ ਹੁਣ ਹੋਣ ਦਿਆ ਆ। ਬਸ ਜੀ, ਅੱਜ ਕਹਿੰਦੇ ਅੱਧਾ ਕੰਮ ਨ- ਅੱਧੇ ਤੋਂ ਜ਼ਿਆਦਾ ਕੰਮ ਨਿਬੇੜ ਦੇਣਾ, ਚਾਹੇ ਰਾਤ ਦੇ ਬਾਰਾਂ ਵੱਜਣ ਚਾਹੇ ਇੱਕ ਵੱਜ ਜਾਵੇ, ਹੈਨਾ?
ਇੱਥੇ ਬਹੁਤ ਸਿਮਟ ਚੜਨ ਦਿਆ
ਉਹੀ ਚਾੜ ਦੇ।
ਡਿੱਗੇ ਨਾ ਪਰ ਬਣ ਗਈ।
ਉਹ ਵਿੱਚ ਨੂੰ ਇੱਟਾਂ ਲਾਤੀਆਂ ਜ਼ਿਆਦਾ,
ਹਾਂ,
ਵਿੱਚ ਨੂੰ ਇੱਟਾਂ ਲਾਤੀਆਂ ਤਾਂ ਹੀ ਚੜਨਾ।
ਵੇਚਣ ਨੂੰ ਕਿੱਦਾਂ?
ਹੁਣ ਅੱਗੇ ਨੂੰ ਕਰਤੀਆਂ, ਅੱਜ ਤਾਂ ਬਰਾਬਰ ਨਹੀਂ ਕੰਧ ਤੇ ਕੀਤੀਆਂ
ਇੰਨਾ ਨਾ ਸਿਮਟ ਚੜਨ ਦਿਆ।
ਉਹ ਚਾੜ ਦੇ ਕੋਈ।
ਜੀ। ਅੱਜ ਸਾਡਾ ਇੱਕ ਨੁਕਸਾਨ ਹੋਰ ਹੋ ਗਿਆ ਸੀ। ਸਾਡੀ ਗੱਡੀ ਦਾ ਜਿਹੜਾ ਟਾਇਰ ਆ, ਉਹ ਹੋ ਗਿਆ ਜੀ ਪੈਂਚਰ ਤੇ
ਖੜਾ ਖੜਾ ਪੈਂਚਰ ਕਿੱਦਾਂ ਹੋ
ਉਹ ਚ ਦੇਖ ਕੀ ਲੱਗਾ।
ਖੜੀ ਖੜੀ। ਕੀ ਲੱਗਾ?
ਖੜਾ ਖੜਾ ਕਿੱਦਾਂ ਪੈਂਚਰ ਹੋ ਗਿਆ?
ਲਿਪਸਟਿਕ ਨਾ।
ਆਹ ਦੇਖ, ਜਿਹੜੀ ਕੋਈ ਸੋਚ ਵੀ ਨਹੀਂ ਸਕਦੀ ਚੀਜ਼।
ਹੈ?
ਓਏ, ਇੰਨੀ ਮੋਟੀ।
ਇਹ ਕੀ ਖਾਣਾ ਚੱਲ ਗਿਆ ਸੀ।
ਇਹ ਕਿੱਦਾਂ?
ਓਏ,
ਯਾਰ, ਇਹ ਕਿੱਥੋਂ ਲੱਗਿਆ? ਕਿ ਕਿੱਦਾਂ ਇਹਦਾ ਏਦਾਂ ਠੋਕਿਆ ਹੁੰਦਾ ਕਿਸੇ ਨੇ ਤਾਂ।
ਮੈਂ ਟੁਕੜਾ ਪੈਂਚਰ ਆਏ ਏਡਾ।
ਉਹ ਨਹੀਂ ਹੁੰਦਾ ਹੁੰਦਾ ਇੰਨਾ।
ਉਹ ਤਾਂ ਆਪ ਹੈਰਾਨ ਹੋ ਗਿਆ, ਨਿਕਲਦਾ ਨਹੀਂ ਸੀ ਵਿੱਚੋਂ, ਮੈਂ ਹੀ ਕੱਢਿਆ।
ਹਾਂ, ਏਡਾ ਕਿੱਲ ਕਿੱਦਾਂ ਚ ਏਡਾ ਕਿੱਲ ਕਿੱਦਾਂ ਬਣ ਗਿਆ ਇਹ?
ਇੰਨਾ ਹੀ
ਏਡਾ ਕਿੱਲ ਵੜਿਆ ਗੱਡੀ ਦੇ ਟਾਇਰ ਵਿੱਚ, ਇੰਨਾ ਏਡਾ ਵੱਡਾ ਕਿੱਦਾਂ ਵੜ ਗਿਆ ਵਿੱਚ?
ਲੈ, ਮੈਂ ਕਿਦਾਂ ਮੈਂ ਮੋਟਾ ਇੰਨਾ ਭੈਣ ਦਾ
ਪਤਾ ਕੀ ਚੱਕਰ, ਸਫ਼ਰ ਲੰਬਾ ਸੀ, ਟਾਇਰ ਹੋਏ ਸੀ ਗਰਮ ਆ ਕਰਕੇ
ਆਹੋ
ਉਹ ਲੱਗਦਾ ਪੱਕਾ ਨਹੀਂ ਰਾਤ ਨੂੰ
ਹਾਂ।
ਤੇ ਉਹ ਟਾਇਰ ਹੋਏ ਸੀ ਨਰਮ,
ਕਿਤੇ।
ਹੂੰ, ਤੇ ਗਰਮੀ ਵੀ ਕੱਲ ਜ਼ਿਆਦਾ ਸੀ, ਬਹੁਤ ਗਰਮੀ ਸੀ।
ਟਾਇਰ ਹੋਏ ਸੀ ਨਰਮ ਤੇ ਤਾਂ ਏਡਾ ਵੱਡਾ ਵੜ ਗਿਆ ਇਹ, ਮੋਟਾ ਕਰਕੇ ਹਵਾ ਜਾ।
ਇੰਨਾ ਵੱਡਾ ਗੱਡੀ 'ਚ ਟਾਇਰ।
ਭਾਵੇਂ ਘੜੀ ਵੀ ਰਹੀ ਆ ਕਿੰਨੇ ਚਿਰ।
ਆਹੋ, ਤੇ ਖੜੀ ਵੀ ਰਹੀ ਫੇਰ ਜੇ ਉਦੋਂ ਹੀ ਨਿਕਲ ਜਾਣਾ ਸੀ।
ਇਹ ਉੱਥੇ ਰੇਤਾ ਸੁੱਟੀ ਸੀ, ਮੈਨੂੰ ਲੱਗਦਾ ਰੇਤਾ ਸੀ ਉੱਥੇ ਕਿਤੇ ਇਹ ਪਿਆ ਕਿ
ਕਿਹੜੀ ਦਿੱਤ
ਉੱਥੇ ਥੜੇ ਕੋਲ।
ਉਹਨੇ ਆਪ ਟਾਇਰ ਤੇ ਵੰਡਿਆ ਸੀ।
ਤਾਂ ਹੋਰ।
ਖੜੇ ਤੇ।
ਹਾਂ।
ਹੂੰ ਉੱਥੇ ਰੇਤਾਂ ਸੀ ਬਈ ਉੱਥੇ।
ਉੱਥੇ ਸਰੀਆ ਸੁਰੀਆ ਵੱਢ ਲੈਂਦੇ, ਟੋਟਾ ਜਿਹੜਾ ਵੱਢਿਆ।
ਹਾਂ, ਉੱਥੇ ਟੋਟਾ ਵੱਢਿਆ, ਉੱਥੇ ਹੋਇਆ ਕੰਮ।
ਹਾਂ, ਉਹ ਇਹ ਟੋਟਾ ਵੀ, ਇਹ ਟੋਟਾ ਹੀ ਆ, ਇਹ ਵੱਡਿਆ ਹੀ ਆ ਸਰੀਏ ਦਾ।
ਨਵੇਂ ਕਿਸੇ ਦਾ ਕੰਮ ਆ, ਨਵਾਂ ਹੀ ਟੋਟਾ।
ਸਹੀ ਹੈ ਨਾ ਕਿ ਉਦਾਂ ਨਹੀਂ ਸਹੀ ਆ।
ਹੁਣ ਇਹਨੇ ਵੱਢਿਆ ਹੋਣਾ, ਉੱਥੇ ਟੋਟਾ ਰਹਿ ਗਿਆ।
ਇੰਨਾ ਵੱਡਾ ਵਿੱਚ ਚਲ ਗਿਆ ਸੀ ਪੂਰਾ ਇਹ।
ਹੋਰ
ਕਿੰਨਾ ਵੱਡਾ ਸਰੀਆ।
ਐ ਬਾਹਰ ਜਿਹਦੇ ਮਾੜੀ ਦਾ ਟੋਪੀ ਜਿਹਾ ਹਾਈਦਾ ਜਿਹਾ ਸੀ ਉੱਪਰੋਂ।
ਹਾਂ।
ਉਹ ਵੀ ਪਤਾ ਲੱਗਾ ਬਜਰੀ ਦੀ ਸੀ ਬਾਹਰੋਂ ਤਾਂ।
ਅੱਛਾ।
ਉਹ ਉਹ ਉਹਨੂੰ ਉਹਨੂੰ ਦੇਖ ਲਿਆ, ਕਹਿੰਦਾ ਆਹ ਆਹ ਕੰਮ ਕਰ।
ਹੂੰ।
ਉਹ ਉਹਨੇ ਤਾਂ ਟੋਪੀ ਆ ਉੱਪਰ ਮੇਖ ਆਖਰੇ ਜਿਹਦੇ ਕੱਢਣ ਲੱਗੇ, ਜਿਹਦੇ ਕੱਢਣ ਲੱਗੇ ਨਿਕਲੇ ਨਾ।
ਹਾਂ, ਤੇ ਇਹਨਾਂ ਨੂੰ ਮੋਟੀ ਮੇਖ ਹੋਣੀ ਆ। ਹੋਏ ਹੋਏ।
ਇਹ ਚਲ ਗਿਆ ਟਾਇਰ ਤੇ ਸਾਰਾ ਹੀ।
ਹੂੰ ਹੂੰ ਫਿਰ ਟਾਇਰ ਨੂੰ ਕੋਈ ਨੁਕਸਾਨ ਤਾਂ ਨਹੀਂ ਏਡਾ ਵੱਡਾ ਚੱਲ ਗਿਆ?
ਉਹ ਉਹ ਰੰਗ ਵੀ ਉਹਨਾਂ ਨੇ ਲਾਤਾਂ ਦੋ ਬੱਤੀਆਂ ਮਾਰੀਆਂ ਵਿੱਚ ਮੈਂ ਮੈਂ ਕਹਿੰਦਾ ਫੇਰ ਚਾਲੀ ਰੁਪਈਏ ਲੈ।
ਹਾਂ ਹਾਂ ਹਾਂ, ਫਿਰ ਤਾਂ ਸਹੀ ਲੈ ਚਾਲੀ ਰੁਪਏ, ਏਡਾ ਵੱਡਾ ਕੇਲਾ।
ਮੈਂ ਉਹਦਾ ਪੰਜਾਹ ਲੈਂਦੇ ਇੱਕ ਦੇ।
ਉੱਥੇ ਨਹੀਂ ਲੈ ਲੈਣਾ ਹੈਗਾ।
ਕਰਵਾਇਆ ਕਿੱਥੋਂ ਤੁਸੀਂ, ਸੜ ਕੇ ਤਾਂ?
ਪਿੰਡੋਂ ਹੀ ਕਰਾਇਆ।
ਹੁਣ ਇਹਦਾ ਨਾ ਗੱਲ ਹੋਰ ਆ ਨਾ, ਖੋਲ ਖਾਲ ਕੇ ਸਭ ਹੋਇਆ ਸੀ ਬੜਿਆ ਨਾ।
ਆਹੋ, ਖੋਲ ਕੇ ਲੈ ਕੇ ਤਾਂ ਆਈ।
ਉਹੀ ਖੋਲ ਕੇ ਲੈ ਗਏ। ਹਾਂ, ਖੋਲਣ ਦਾ ਜ਼ਿਆਦਾ ਟਾਈਮ ਇਹ ਲੱਗ ਜ਼ਿਆਦਾ ਟਾਈਮ ਲੱਗਦਾ ਖੋਲਣ।
ਅੱਧੀ ਮਿਹਨਤ ਬਚਾਤੀ ਅਗਲੇ ਦੀ।
ਇਹ ਵੀ ਮਿਸਤਰੀ ਬਣੀ ਫਿਰਦੀ ਆ।
ਟਾਈਮ ਹੋ ਗਿਆ ਹੁਣ ਤੇ ਜੱਸੂ ਸਾਡੀ ਖੇਲ ਰਹੀ ਆ।
ਮੇਰਾ ਤਾਂ ਸਾਰੀ ਦਿਹਾੜੀ ਰੈਸਟ ਰਹਿੰਦੀ ਸੀ। ਆ ਕੇ ਹੁਣ ਸਹੀ ਹੁਣ ਲੱਗਦਾ।
ਤੇ ਮਾਤਾ ਨੇ ਸੂਟ ਪਾ ਲਿਆ ਬ੍ਰਾਂਡਡ ਨਵਾਂ ਕੱਢ ਕੇ ਅੱਜ।
ਕਲਰ ਲੂਰ ਸਹੀ ਆ।
ਇਹ ਕਿਹੜਾ ਸੂਟ ਪਾਇਆ ਜਿਹੜਾ ਦਿੱਤਾ ਉਹ?
ਨਹੀਂ, ਇਹ ਤਾਂ ਹੋਰ ਆ।
ਇਹ ਤਾਂ ਪੁਰਾਣਾ ਹੀ ਆ।
ਇਹ ਤਾਂ ਪੁਰਾਣੇ ਮਾਡਲ ਹੋ ਗਿਆ।
ਇਹ ਜੀ ਪੁਰਾਣੇ ਸੂਟ ਆ ਮਾਤਾ ਦੇ, ਨਵੇਂ ਲੱਗਦੇ ਆ ਪਰ ਅਜੇ ਤੱਕ।
ਇਹ ਮਾਡਲ ਪੁਰਾਣਾ, ਇਹ ਟ੍ਰੈਂਡ ਹੁਣ ਚਲ ਗਿਆ, ਇਹ ਘਰੇ ਲਾ ਲਿਆ।
ਘਰੇ ਲਾ ਲਿਆ ਇਹ। ਤੇ ਹੁਣ ਆਪਾਂ ਪੁੱਟੀ ਘੋਲ ਕੇ ਤੇ ਪੁੱਟੀ ਫੇਰਦੀ ਆ, ਅੱਜ ਆਪਾਂ ਰਾਤ ਲਾਉਣੀ ਆ।
ਕੁੱਤੀ ਆ ਗਈ ਮੋਟੀ।
ਰਾਤ ਲਾ ਕੇ ਤੇ ਕਮਰਾ ਹੁਣ ਰੈਡੀ ਹੋਊਗਾ ਬਸ।
ਕਿਉਂਕਿ ਇਹਨੂੰ
ਮਕਾਨ ਤੋਂ ਖੜੇ ਕਰੋ ਆ।
ਇਹਨੂੰ ਵੀ ਇਹਦੀ ਵੀ ਦਵਾਈ ਲੈ ਕੇ ਆਏ, ਇਹਨੂੰ ਚੱਕਰ ਆ ਗਿਆ, ਚੱਕਰ ਖਾ ਡਿੱਗ ਗਈ ਸੀ, ਦਵਾਈ ਲੈ ਕੇ ਆਏ ਆਪਾਂ ਉੱਥੋਂ ਜਾ ਕੇ ਤੇ ਦਵਾਈ ਦੀ ਖੁਰਾਕ ਖਾ ਲਈ ਆ ਤੇ ਹੁਣ ਕੰਮ ਕਰਨਾ ਸ਼ੁਰੂ ਕਰ ਦੇਣਾ ਆ। ਤੇ ਇੱਧਰ ਤਾਕੇ ਤੁਕੇ ਸਾਰੀਆਂ ਪੂਰ ਦਿੱਤੀਆਂ ਆ।
ਇਹ ਦਵਾਈ ਤਾਂ ਬੜੀ ਵਧੀਆ ਹੁੰਦੀ ਆ ਰਿਹਾ ਡਾਕਟਰ।
ਆ ਗਿਆ ਕੋਈ ਨਹੀਂ।
ਹੋਰ
ਹੂੰ, ਬਹੁਤ ਪੁਰਾਣਾ ਡਾਕਟਰ ਆ।
ਤਾਂ ਤਾਂ ਹੂੰ।
ਆਪ ਹੀ ਸੀ ਅੰਕਲ ਉੱਥੇ। ਸ਼ੁਕਰ ਆ ਅੰਕਲ ਆਪ ਮਿਲ ਗਏ।
ਤੇ ਆਹ ਖਾਨੇ ਇੱਧਰ ਪੂਰ ਹੋ ਗਏ, ਹੁਣ ਆਹ ਕੈਂਸਲ ਕਰਤੇ ਜੀ, ਇਹ ਨਹੀਂ ਪੂਰ ਹੋਣੇ ਇੱਥੇ। ਹੁਣ ਤੁਸੀਂ ਕਹਿ ਰਹੇ ਆ ਕਿ ਅਲਮਾਰੀ ਬਣਾ ਦਿਓ, ਅਲਮਾਰੀ ਦਾ ਇੰਤਜ਼ਾਮ ਕਰਦੇ ਆ ਕੋਈ ਨਾ ਕੋਈ ਇੱਥੇ, ਦੇਖਦੇ ਆ ਜੇ ਕੁਛ ਹੁੰਦਾ ਇੰਤਜ਼ਾਮ ਤਾਂ ਫਿਰ ਅਲਮਾਰੀ ਬਣਾਵਾਂਗੇ ਇਹਨਾਂ ਦੀ। ਪਹਿਲੇ ਆਪਾਂ ਇੰਨਾ ਪ੍ਰੋਸੈਸ ਕੰਪਲੀਟ ਕਰ ਲਈਏ ਅੱਜ ਸਾਰਾ, ਫੇਰ ਦੇਖਦੇ ਇੱਧਰ ਕੀ ਕਰਨਾ ਆ।
ਜੱਛੂ ਜੱਛੂ ਓਲੇ ਓਲੇ ਓਲੇ
ਹਾਂ,
ਤੁਸੀਂ ਕਿੱਥੇ ਚੱਲੇ ਹੁਣ?
ਪਲਾਈ ਤਾਂ ਪਲਾਈ ਤਾਂ ਉਦਾਂ ਹੈਗੀ ਆ, ਫੇਰ ਉਹ ਬਣਾਉਣਾ ਪੈਣੇ ਨਾ ਉਹ।
ਓਲੇ ਓਲੇ।
ਦੇਖ ਲੈਂਦੇ ਬਣਾ ਕੇ, ਪਹਿਲੇ ਇੰਨਾ ਤਾਂ ਕੰਪਲੀਟ ਕਰ ਲਈਏ। ਇੱਧਰ ਬੈੱਡ ਬੁੱਡ ਲਾਉਣੇ ਆ, ਸੌਣ ਜੋਗਾ ਕਰ ਦਈਏ ਇੱਧਰਲੀ ਸਾਈਡ।
ਹਾਂ, ਇਧਰੋਂ ਕਰੋ ਯਾਰ।
ਯਾਰ ਤਾਂ ਇੱਕ ਪਾਸੇ ਲੱਗਣਗੇ, ਇੱਧਰ ਕਿੱਥੇ?
ਇਹਨਾਂ ਦੇ ਬੈੱਡ ਇੱਕ ਸਾਈਡ ਲਾ ਕੇ ਇਹਨਾਂ ਨੂੰ ਸੌਣ ਜੋਗਾ ਇੱਧਰ ਕਰ ਦਈਏ ਤੇ ਬਾਕੀ ਆਪਾਂ ਕਰ ਦਈਏ ਕੰਮ, ਫੇਰ ਕਰਦੇ ਹਾਂ ਸਾਰਾ ਕੁਝ ਬਾਕੀ।
ਬੈੱਡ ਵੀ ਟੁੱਟ ਬਿੱਟਾਂ ਦਾ ਹੀ ਕੰਮ ਹੋਣ ਲੱਗਦਾ
ਹੁਣ ਤੇ ਉਹ ਖਲਾਰਾ ਮੁੱਕਣਾ ਨਹੀਂ, ਮੈਂ ਕਹਿੰਦੀ ਉਹ ਹੀ ਕੁੱਟਣ ਵਾਲਾ ਕੰਮ ਹੋ ਜਾਣਾ ਹੈਂ।
ਡੈਡੀ, ਮੇਰੀ।
ਜੀ। ਆਹ ਕੁੜੀ ਬੜੀ ਸ਼ਰਾਰਤੀ ਆ ਸਾਡੀ, ਕਦੀ ਉੱਧਰ ਜਾਂਦੀ, ਦੇਖ ਨਿੱਕਰਾਂ ਦੇਖ ਦੇਖ। ਇੱਧਰ ਨੂੰ ਆਇਆ ਜੱਸੂ। ਉਧਰ ਜੀ ਹੁਣ ਕੰਮ ਉੱਪਰਲਾ ਚੱਲ ਗਿਆ ਆ, ਉੱਪਰਲੀ ਕਹਿੰਦੀ ਛੱਤ ਉਹ ਵਾਲੀ ਜਿਹੜੀ ਉਹ ਕਲੀਅਰ ਕਰ ਦਈਏ। ਕੰਮ ਫੁਰਤੀ ਨਾ ਕਰੋ ਬਈ, ਬਹੁਤ ਦਿਨ ਹੋ ਗਏ ਹੁਣ ਲੱਗਿਆਂ ਨੂੰ ਹੈਂ।
ਬੋਲ ਕੇ ਰੱਖ ਲਵਾਂ ਇੱਧਰ ਪੁੱਟੀ ਘੋਲ
ਫੁਰਤੀ ਮਾਰੋ ਹੁਣ ਫੁਰਤੀ। ਸਾਰੇ ਕਹਿੰਦੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਮਰੇ ਦੁਆਲੇ ਲੱਗੇ ਨੂੰ। ਕਹਿੰਦੇ ਅਸੀਂ ਡੀਕਣ ਦੇ ਆ ਕਮਰੇ ਦੀ ਲੁੱਕ ਕਿੱਦਾਂ ਦੀ ਬਣੂਗੀ, ਕਿੱਦਾਂ ਦੀ ਬਣੂਗੀ। ਲੈ ਆਹ ਦੇਖ ਲੋ, ਲੈ ਲੈ। ਨਹੀਂ ਜੀ, ਉਧਰ ਕੰਮ ਚੱਲ ਪਿਆ ਆ ਹੁਣ। ਜਿਹੜੀ ਉਹ ਤਰੇੜਾਂ ਆਈਆਂ, ਡੈਡੀ ਕਹਿੰਦੇ ਹੁਣ ਮੈਂ ਭਰਦਾ ਆ, ਮੈਨੂੰ ਫੜਾ, ਤੂੰ ਤਾਂ ਬਹੁਤ ਹੌਲੀ ਹੌਲੀ ਕੰਮ ਕਰਦਾ। ਨਹੀਂ ਨਹੀਂ, ਡੈਡੀ ਕਹਿੰਦੇ ਕੰਮ ਨੂੰ ਬਹੁਤ ਦਿਨ ਹੋ ਗਏ ਹੁਣ ਕਰਦਿਆਂ ਨੂੰ, ਤੇ ਹੁਣ ਤੇ ਇਹ ਕਹਿੰਦੇ ਮੈਂ ਪੱਟੀ ਘੋਲ ਲਵਾਂ, ਤੇ ਡੈਡੀ ਕਹਿੰਦੇ ਮੈਂ ਲਾਈਨਾਂ ਭਰ ਦੇਵਾਂ।
ਮੈਂ ਇੱਧਰ ਪੁੱਟੀ ਘੋਲ ਲਵਾਂ ਹੁਣ।
ਤੇ ਮੈਂ ਤਾਂ ਜਿਹੜੀ ਤੁਹਾਨੂੰ ਪਤਾ ਹੀ ਆ ਰੈਸਟ ਤੇ ਨਹੀਂ, ਪਰ ਰੈਸਟ ਤੇ ਨਹੀਂ ਆ, ਮੈਂ ਵੀ ਦਾਲ ਸਬਜ਼ੀ ਬਣਾਉਣ ਲੱਗੀ ਆ। ਹੁਣ ਟਾਈਮ ਹੋ ਚੁੱਕਿਆ ਆ। ਹੁਣ ਅੱਜ ਮੈਂ ਬਣਾਉਣੇ ਆ ਜੀ ਸਾਬਤੇ ਮਸਰ। ਜਸਲੀਨ ਹੋਰ ਸਹਿਜ ਆ ਗਈ, ਸਹਿਜ ਆ ਗਈ ਦੀਦੀ, ਉਹ ਦੀਦੀ, ਉਹ ਦੀਦੀ, ਦੀਦੀ ਸਹਿਜ ਦੀਦੀ ਕਿੱਥੇ ਆ? ਆ ਜਾ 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 ਆ ਜਾ। ਹਾਰੇ ਹਾਰੇ ਕਾਲੂ ਆ ਗਿਆ। ਕਾਲੂ ਓਏ ਕਾਲੂ, ਖਿੱਦੋ ਵਾਂਗੂ ਡਿੱਗਣਾ ਤੂੰ ਪਿੱਛੇ ਨੂੰ। ਚੱਲ ਇੱਧਰ ਆ। ਉਹ ਨਹੀਂ ਨਹੀਂ, ਚੱਲ ਚੱਲ ਇੱਧਰ। ਆਹੀ ਇੱਕ ਖਿੱਦੂ ਆ ਸਾਡਾ ਖਿੱਦੂ। ਲਓ ਜੀ ਪੱਟੀ ਪੈ ਗਈ ਆ ਅੱਜ ਹੀ।
ਮੰਮਾ, ਮੰਮਾ, ਮੰਮਾ,
ਮੰਮਾ ਹੀ ਆ ਬੋਲ ਕੀ ਮੰਮਾ ਮੰਮਾ ਲਾਈ ਆ।
ਆ ਜੋੜ ਦੋ ਮੇਰੀ ਕਾਪੀ।
ਜ਼ੋਰ ਦੋ, ਜ਼ੋਰ ਕੀ ਹੁੰਦਾ?
ਜੋੜ ਦੋ, ਜੋੜ ਦੋ, ਜੋੜ ਦੋ।
ਜ਼ੋਰ ਜੋੜ ਦਿੰਨੇ ਆ। ਲਓ ਜੀ ਪਾਣੀ ਆ ਗਿਆ ਪੱਟੀ ਘੋਲਣ ਲਈ।
ਹਾਂ।
ਪੁੱਟੀ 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 ਦਾ ਕੰਮ ਨਿਬੇੜੋ ਬਈ ਅੱਜ ਸਾਰਾ ਹੀ ਨਿਬੇੜ ਦੋ ਪੁੱਟੀ ਦਾ, ਤੇ ਰਾਤ ਨੂੰ ਰੰਗ ਦਾ ਲਵੇੜ ਨਿਬੇੜ ਦੇਣਾ, ਲਵੇੜ ਦੇਣਾ, ਨਿਬੇੜ ਦੇਣਾ। ਹੱਥ ਨਾਲ ਤਾਂ ਨਹੀਂ ਖਰਾਬ ਹੁੰਦੇ ਪੁੱਟੂ ਨਾਲ ਏਦਾਂ।
ਜ਼ਿਆਦਾ ਟਾਈਮ ਲੱਗ ਤੋਂ ਨਹੀਂ ਆ।
ਉਹ ਤੇ ਭਰੋ ਡੈਡੀ ਸੀਮੈਂਟ, ਉਹ ਪਿੱਛੇ ਤੁਹਾਡੇ ਜਿਹੜਾ ਲਾਇਆ ਮੋਰੀਆਂ ਜਿਹੀਆਂ ਚ।
ਡੂੰਘਾ ਟੋਆ ਨਾ ਜਿਹੜਾ ਕੋ ਡੂੰਘਾ ਟੋਆ, ਉਹਦੇ ਚ ਕਰੋ ਇਦਾਂ।
ਪੱਟੀ ਪੱਟੀ ਭਰ ਹੋ ਜੂ ਹੈ ਉਹ ਜਿਹੜੇ ਮੋਰੀਆਂ ਜਿਹੀਆਂ।
ਕੀ ਹੈ? ਪੁੱਟੀ ਭਰ ਇੱਥੇ ਆ, ਭਰ ਦੋ, ਸੀਮਿੰਟ ਭਰ ਦੋ।
ਤੇ ਸੁੱਕ ਗਿਆ ਬੈਗ ਸਵੇਰੇ ਸਾਰ ਮੀਂਹ ਨਾਲ ਭਿੱਜ ਗਈ।
ਮੰਮਾ, ਬੈਗ ਤੇ ਮੁਸ਼ਕੀ ਬਹੁਤ ਆਉਂਦੀ ਆ,
ਸਲਾਬੇ ਦੀ ਹੋਣੀ। ਡਰਾਮੇ ਦੇ ਕਿੰਨੇ ਕਰਦੀ
ਬਹੁਤ ਮੁਸ਼ਕ ਆਉਂਦੀ ਆ।
ਮੁਸਕ।
ਹਾਂਜੀ, ਜਿੱਦਾਂ ਮੀਨੇ ਬਾਥਰੂਮ ਨਹੀਂ ਕੀਤਾ ਹੁੰਦਾ ਉੱਤੇ
ਕਹਿੰਦੀ ਇਦਾਂ ਹੀ ਮੁਝੇ ਕੋਈ ਜਸਲੀਨ ਨੇ ਬਾਥਰੂਮ ਕੀਤਾ ਹੁੰਦਾ।
ਏਦਾਂ ਸੱਚੀ।
ਜੱਸੂ ਤੈਨੂੰ ਕੀ ਕਹਿੰਦੀ ਦੇ ਲਾ ਜੱਸੂ ਜੱਸੀ ਓਏ ਤੇਰੀ ਭੈਣ ਗਈ ਜਦੋਂ ਬਾਥਰੂਮ ਕੀਤਾ ਹੁੰਦਾ। ਲਓ ਕਰਤੀ ਪੋਟੀ ਉਹਨੇ।
ਹਾਏ ਹਾਏ, ਇੱਥੇ ਹੋਰ ਉਂਗਲਾਂ ਜਿਹੜਾ ਤੂੰ ਹੋਰ ਉਂਗਲ ਲਾ।
ਕਹਿੰਦੀ ਤੇ ਅੱਗੇ ਮੁੱਝ ਕੋ ਤੂੰ ਹੋਰ ਮੁੱਝ ਡਾਲ ਦੇ। ਪੁੱਟੀ ਗਈ ਆ ਘੋਲ।
ਪਾਪਾ, ਪੜ੍ਹਾਈ ਕਰਨੀ ਹੁਣ।
ਪੜ੍ਹਾਈ ਕਰ ਲਾ ਤੂੰ, ਤੈਨੂੰ ਕਿਹੜਾ ਰੋਕਿਆ?
ਖਰਾਬ ਹੋਣਾ ਇਹ।
ਨਹੀਂ ਹੁਣ ਇਹ ਡਲੀਆਂ ਜਿਹੀਆਂ ਬਣ ਗਈਆਂ, ਇਹ ਪਈ ਰਹਿਣ ਬਣੀਆਂ।
ਪੈਂਦੀਆਂ ਹੱਥ ਨਾਲ ਫਿਰ ਹੱਥ ਲੱਗਦਾ ਉਹਦੇ ਇਹ ਤੰਦ ਫਿਰ ਕੇ ਵਿੱਚ।
ਅੱਛਾ
ਇਹ ਇਲਾਕੇ ਨੂੰ ਪਾਉਂਦੀਆਂ ਜਾਂਦੀਆਂ ਜਿਹੜੀਆਂ ਸੱਚੀਆਂ ਗੱਲਾਂ ਜਿਹੜੀਆਂ।
ਜੀ, ਅਸੀਂ ਕਾ ਕੰਮ ਨਵੇੜਨਾ ਹੁਣ। ਡੈਡੀ ਵੀ ਲੱਗ ਗਏ ਪੁੱਟੀ ਲਾਉਣ ਤੇ ਇਹ ਵੀ ਲੱਗ ਗਏ ਆ। ਆ ਆ ਮੇਰੇ ਬਾਲ ਇਹ ਟੰਗਰੇ। ਕੁੜੀ ਸਾਡੀ ਬਹੁਤ ਪਾੜ ਪਾਉਂਦੀ ਆ ਛੋਟੀ, ਬੋਲੇ ਤੰਗ ਕਰਨ ਲੱਗ ਪਈ ਬਾਹਲਾ ਹੀ। ਕੰਮ ਜੋਰਾਂ ਸ਼ੋਰਾਂ ਨਾਲ ਚੱਲਣ ਦਿਆ ਆ। ਮੈਂ ਤਾਂ ਮੈਂ ਕੱਪੜੇ ਧੋਤੇ ਸੀ ਤੇ ਸਾਰੇ ਕੱਪੜੇ ਹੁਣ ਚੱਕਣ ਵਾਲੇ ਆ, ਹੁਣ ਚੱਕ ਕੇ ਦੇਖੋ ਖਲਾਰਾ।
ਹੁਣ ਤਾਂ ਉਹਨਾਂ ਕਿਹਾ ਸੀ ਪੁੱਤ।
ਜੋਰਾਂ ਸ਼ੋਰਾਂ ਨਾਲ ਕੰਮ ਚੱਲਣ ਦਿਆ ਆ। ਮੈਂ ਕਹਿੰਦੀ ਮੈਂ ਵੀ ਲੱਗ ਜਾਵਾਂ ਹੁਣ ਨਾਲ। ਦਵਾਈ ਖਾਣ ਨਾਲ ਥੋੜਾ ਸਿਸਟਮ ਤਾਂ ਸਹੀ ਹੋ ਗਿਆ ਆ। ਹੁਣ ਮੈਂ ਕਹਿੰਦੀ ਦੁਪਹਿਰ ਨੂੰ ਮੈਂ ਇੱਕ ਖੁਰਾਕ ਖਾ ਲਈ, ਹੁਣ ਰਾਤ ਨੂੰ ਵੀ ਖਾ ਲੂੰਗੀ ਕਿ ਨਹੀਂ? ਹੈਂ?
ਕਿੰਨੇ ਟਾਈਮ ਗਿਆ?
ਤਿੰਨ ਟਾਈਮ,
ਬਸ ਫਿਰ।
ਟਾਈਮ ਟਾਈਮ ਖਾਓ।
ਤਿੰਨ ਟਾਈਮ ਕਿਹਾ ਆ, ਸਵੇਰੇ, ਦੁਪਹਿਰ, ਸ਼ਾਮ।
ਅੱਜ ਦੋ ਵਾਰੀ ਖਾ ਲਾ ਕੱਲ੍ਹ ਨੂੰ ਦੋ ਵਾਰ ਖਾਈ।
ਆਹੋ, ਅੱਜ ਦਾ ਹੁਣ ਖਾ ਲਈ, ਹੁਣ ਸ਼ਾਮ ਨੂੰ ਖਾ ਹੋਣੀ।
ਤਾਈ ਦਾਦਾ ਨਹੀਂ ਜਾਂਦੀ।
ਇਹਨੇ ਦਾਦਾ ਨਹੀਂ ਲਾਉਣੀ ਮੂੰਹ ਬਣਾ।
ਦਾ ਉਹ ਖੁਰਾਕ ਵਾਂਗੂ ਦਿੱਤੀ ਆ।
ਇਹ ਕੁੜੀਆਂ ਇੱਧਰ ਆ ਪਰੇ।
ਹੂੰ, ਕੁੜੀ ਸੌਂ ਗਈ ਤੇ ਹੁਣ ਕਹਿੰਦੇ ਬੈੱਡ ਕਰੋ ਇੱਧਰ ਨੂੰ।
ਉਹ ਕੱਲਾ ਕਰਦੇ ਕੱਲਾ।
ਉਹ ਪੱਟੀ ਹੋ ਗਈ ਉੱਥੋਂ, ਇੱਥੇ ਵੀ ਡਬਲ ਪੱਟੀ ਵੱਜ ਚੁੱਕੀ ਆ। ਬਸ ਕਲੀਅਰ ਹੀ ਆ ਕੰਮ ਹੁਣ। ਅੱਜ ਰਾਤ ਦੇ ਬਾਰਾਂ ਵੱਜੂਗੇ ਕੰਮ ਸਾਰਾ ਕੰਪਲੀਟ ਕਰਨ ਲਈ।
ਉਹ ਕਰਦਾ ਇਹ ਬਾਪੂ ਨੂੰ ਕੰਮ ਬਹੁਤ ਕਰਾਉਂਦੇ ਆ।
ਕੌਣ?
ਹੈਂ ਮੰਮੀ ਕਹਿੰਦਾ ਡੈਡੀ ਤੋਂ ਕੰਮ ਬਹੁਤ ਕਰਾਉਂਦੇ ਤੁਸੀਂ।
ਹੂੰ ਵੀਰਾ ਮੇਰਾ ਕੰਮ ਕਰਦਾ।
ਬੰਦ ਕਰ ਤਾ।
ਇਹ ਕੁੜੀਆਂ ਨੂੰ ਕੀ ਹੜਦਾ ਘੁੱਟ ਕੇ ਪਾਉਂਦਾ ਹੈ।
ਮਾਤਾ ਕਹਿੰਦੀ ਦਾ ਵੀ ਆ।
ਇਹ ਗੱਲ ਆ।
ਇਹ ਵੇਖਦਾ ਇੰਨਾ ਕੰਮ ਕਰਾਉਂਦਾ।
ਇਹ ਕਦੀ ਕਦੀ ਦੇ ਗੁਣ ਪਾਇਆ।
ਗੁਣ ਪਾ ਚੱਲ ਡੈਡੀ, ਬਾਕੀ ਤਾਂ ਪਾਉਂਦੇ ਹੀ ਆ।
ਮੈਂ ਅੱਗੇ ਨਹੀਂ ਪਾਇਆ, ਇਹ ਭਾਈ ਪੈਸੇ ਦੇ ਨੰਗਾ ਜਾ ਕੇ ਫੜੀਆਂ।
ਥੱਦੀ
ਹੁਣ ਹੁਣ ਇਹ ਗੁਣ ਪਾਉਣਾ।
ਕਹਿੰਦੇ ਬਾਪੂ ਤੋਂ ਬਹੁਤ ਕੰਮ ਕਰਾਉਂਦੇ ਤੁਸੀਂ, ਆਪ ਕੰਮ ਕਰਿਆ ਕਰੋ।
ਮਾਤਾ ਕਹਿੰਦੇ ਬੇਲੀ ਪੈ ਜਾਂਦੀ।
ਤੇ ਕਹਿੰਦੇ ਜਿਹੜੀ ਘਰ ਬੁੜੀ ਆਈ ਕਰਦੀ ਆ।
ਨਹੀਂ ਨਹੀਂ ਨਹੀਂ, ਮੰਮੀ ਦਾ ਨਹੀਂ ਕੁਛ ਕਿਹਾ, ਡੈਡੀ ਦਾ ਹੀ ਕਿਹਾ ਸੀ। ਕਹਿੰਦਾ ਡੈਡੀ ਤੁਹਾਡੇ ਬਹੁਤ ਕੰਮ ਕਰਦੇ ਆ। ਹੈ ਅੰਮੀ? ਮਾਤਾ ਕਹਿੰਦੀ ਦੀਦਾ
ਮਾਤਾ ਨੇ ਵੀ ਕਿਹਾ।
ਵੀਰਾ ਨੀ ਕਿਹੜਾ ਤੇ ਵੀਰਾ ਨੀ ਕਿਹੜਾ ਕੰਮ ਕਰਦਾ।
ਬਈ, ਮਾਤਾ ਦਾ ਦੀਦਾ ਨਹੀਂ ਕੋਈ, ਤੁਹਾਨੂੰ ਪਤਾ ਨਹੀਂ ਕਿਹੜਾ ਦਿਸ ਗਿਆ। ਡੈਡੀ ਕਹਿੰਦੇ ਜਿਹੜੇ ਥੱਦੀਆਂ ਦਿੰਦਾ ਹੀ ਲਿਆ ਕੇ, ਉਸਲੇ ਕਿਹੜਾ ਦੀਦਾ ਹੀ। ਮੰਮੀ ਮਿਲੀਆਂ ਥੱਦੀਆਂ ਕਦੀ
ਸੁਖਨੇ ਨੂੰ ਦਿੱਤੀਆਂ ਉਹਨੇ।
ਸੁਪਨੇ? ਡੈਡੀ ਮੰਮੀ ਨੇ ਸੁਪਨੇ ਦਿੱਤੀਆਂ ਹੋਣੀਆਂ।
ਆਹੋ, ਸੋਨੇ ਵੀ ਨਹੀਂ ਮਿਲਣੀ।
ਚੱਲ ਤਾਂ
ਅੱਗੇ ਕਿਹੜੀਆਂ ਮਿਲਦੀਆਂ?
ਹੁਣ ਸੁਪਨੇ ਵੀ ਨੀ ਮਿਲਣੀਆਂ।
ਥੱਬੀ ਦਿੱਤੀ ਵੀ ਹੈਗੀ ਜਿੱਦੀ ਜਿੰਨੀ ਵਾਰੀ ਉਹ ਥੱਬੀ ਬਾਪੂ ਦਾ ਥੱਬੀਆਂ ਗਿਣਦੀ ਰਹੀ ਹੈ।
ਦਿੱਤੀਆਂ ਕਿਤੇ ਉਹ ਚਾਰ ਕੜੀਆਂ ਦਿੱਤੀਆਂ ਜਿਹੜੀਆਂ।
ਕਿਹੜੀਆਂ ਲੋਨ ਚੱਕਿਆ ਜਿਹੜਾ?
ਲੋਨ ਕਿਤੇ ਚੱਕਿਆ ਸੀ?
ਲੋਨ ਚੱਕਿਆ ਉਹਨਾਂ ਵਾਸਤੇ।
ਲੋਨ ਜਿੱਦਾਂ ਜਦੋਂ ਕੁੜੀਆਂ ਦੇ ਵਿਆਹ ਹੁੰਦੇ ਸੀ।
ਹਾਂ, ਉਹ ਉਹ ਬੈਂਕ ਤੋਂ ਮਿਲੇ ਸੀ ਪੈਸੇ ਨੌ ਨੌ ਹਜ਼ਾਰ ਰੁਪਇਆ, ਉਹ ਤਿੰਨਾਂ ਦੇ ਨਾਮ ਲਿਆ ਸੀ।
ਹਾਂ। ਅੱਛਾ। ਅੱਛਾ, ਉਹ ਦਿੱਤੀ ਹੋਣੀ ਥੱਦੀ ਮੰਮੀ ਨੂੰ।
ਉਹ ਇਹ ਕੋਈ ਇਹਦੇ ਹੱਥ ਹੀ ਸੀ ਉਹਦੇ, ਇਹ ਪੁਲਿਸ ਵਾਲੇ ਨਹੀਂ ਦੇ, ਇੰਨੀ ਦੇ ਕੇ ਆਈ ਉਹਦੇ ਲਾ ਲੈਣ ਸੀ।
ਅੱਛਾ, ਲੋਨ।
ਚੱਕ ਕੇ ਵੀ ਇਹਨੂੰ ਖਾਣਾ ਸੀ, ਸ਼ੁਕਰ ਕਰੋ ਮਾਫ ਹੋ ਗਿਆ।
ਉਹ ਸ਼ੁਕਰ ਕਰਦੇ ਮਾਫ ਹੋਵੇ, ਲਾਉਣੇ ਕਿੱਥੋਂ ਲਾਉਣੇ ਕਿੱਥੋਂ ਪੈਸੇ, ਕਿੰਨੇ ਦੇਣੇ ਸੀ ਪੈਸੇ?
ਚੱਕ ਕੇ ਲੈਣਾ ਇਹਨਾਂ ਨੇ ਮੰਮੀ ਨੂੰ। ਆਹੋ, ਸੱਚੀ ਹੋ ਗਏ ਨਾ ਮਾਫ ਉਦਾਂ।
ਹੋਏ ਫੇਰ ਅੱਜ ਦੋ ਸਰਕਾਰ
ਜ਼ਰੂਰ ਦੱਸਿਆ ਜਿਹੜਾ ਯਾਰ ਕਿਹਨਾਂ ਕਿਹਨਾਂ ਦੇ ਹੋਏ ਮਾਫ।
ਉੱਤੇ ਵਿਆਜ ਵੀ ਪਿਆ ਸੀਗਾ, ਵਿਆਜ ਪਤਾ ਨੀ ਕਿੰਨਾ ਕੁ ਪਿਆ ਸੀ।
ਯਾਰ ਦੁੱਗਣੇ ਹੋ ਗਏ ਸੀ।
ਉਹ ਕੈਪਟਨ ਨੇ ਮਾਫ ਕਰਾਏ ਆ।
ਆਹੋ, ਵਿਆਹ ਵਾਲੇ।
ਮੈਂ ਕਿਹਾ ਲੱਖ ਰੁਪਈਆ ਹੋਇਆ ਸੀ।
ਉਹ ਤਾਂ ਦੇ ਵੀ ਨਹੀਂ ਹੋਣੇ ਸੀ ਗਰੀਬਾਂ ਤੋਂ, ਕਿੱਥੋਂ ਦੇ ਦੇਣੇ? ਤੁਸੀਂ ਵੀ ਕਿੱਥੋਂ ਦੇ ਦੇਣੇ ਸੀਗੇ ਇੰਨੇ ਪੈਸੇ?
ਉਹਨੇ ਕਿਹਾ ਨਹੀਂ ਕੈਪਟਨ ਨੇ ਨਹੀਂ ਕਰਾਇਆ।
ਜੇ ਧੱਕੇ ਨਾਲ ਸਰਕਾਰ ਲੈਂਦੀ ਫੇਰ ਫੇਰ ਦੇ ਹੋਣੇ ਸੀਗੇ, ਦਿਹਾੜੀ ਦਾ ਪਤਾ ਨੀ ਕਿੱਦਾਂ ਦੇਣੇ ਸੀਗੇ ਪੈਸੇ।
ਤੇ ਉਹ ਕਰੋ ਮਾਫ ਹੋ ਗਏ।
ਆਓ ਕਿੱਥੋਂ ਕੈਪਟਨ ਨੇ ਕਰਾਇਆ।
ਕੈਪਟਨ ਨੇ ਮਾਫ ਕਰਤੇ ਉਹ। ਕਈਆਂ ਦੇ ਤਾਂ ਦਸ ਦਸ ਲੱਖ ਰੁਪਏ ਮਾਫ ਹੋਇਆ,
ਉਹ
ਤਾਂ ਹੋਰ।
ਦਸ ਲੱਖ ਵੀ ਨਹੀਂ।
ਉਹ ਬਾਹਰ ਮਾਨੇ ਚਾਹੁੰਦੇ ਸੀ ਨਾ, ਤਾਂ ਮਾਫ ਕੀਤੇ ਸੀ। ਪਰ ਉਹ ਕੈਪਟਨ ਕੈਪਟਨ ਨੂੰ ਖਾਧਾ ਤਿੰਨ ਮਹੀਨੇ ਰਹਿੰਦੇ ਆ।
ਪਰ
ਤਾਂ ਲੋਕਾਂ ਨੇ ਉਹਨੂੰ ਵੋਟ ਪਾਈ, ਮਾਫ ਜ਼ਰੂਰ ਕਰਾ ਲਏ ਆਪਣੇ ਦਸ ਦਸ ਲੱਖ ਰੁਪਏ।
ਪਰ ਜਿਹੜੇ ਪੁਰਾਣੇ ਬਜ਼ੁਰਗ ਆ, ਉਧਰ ਹੀ ਪਾਉਂਦੇ ਆ ਉਹ ਵੋਟ।
ਲੋਕ ਪਾਉਂਦੇ ਤਾਂ ਅਸੀਂ ਉੱਧਰ ਹੀ ਰਹੇ ਹਾਂ।
ਜਿਸਲੇ ਮੰਮਾ ਨੇ ਉਧਰ ਨੂੰ ਹੋਣਾ ਉਸਲੇ ਇੱਦਾਂ, ਮੰਮਾ ਨੇ ਇੱਧਰ ਨੂੰ ਹੋਣਾ ਉਸਲੇ ਇੱਧਰ।
ਤੇ ਬਚ ਗਿਆ।
ਲਓ ਜੀ, ਅੱਜ ਸਾਡਾ ਕੈਮਰਾਮੈਨ ਜਿਹੜਾ ਬੰਦਾ ਹੈ ਉਹ ਹੈਗਾ ਹੈ ਸੈਜੂ। ਦੱਸਿਓ ਸਾਡਾ ਕੈਮਰਾਮੈਨ ਬੰਦਾ ਤੁਹਾਨੂੰ ਕਿੱਦਾਂ ਲੱਗਦਾ, ਸੈਜੂ ਕੈਮਰਾਮੈਨ। ਸੈਜੂ ਨੇ ਜੀ ਪੜ੍ਹਾਈਆਂ ਕਰ ਲਈਆਂ ਆ।
ਹੋਰ ਵੀ ਤਾਂ ਆ ਗਿਆ ਸੈਟਾਂ ਸੂਟਾਂ ਸਭ।
ਸੈਟਾ ਸੁੱਟਾ ਸੈਟਾ ਸੁੱਟਾ ਸਭ।
ਮੰਮਾ, ਮੈਂ ਤਾਂ ਤੁਹਾਨੂੰ ਸਿਖਾਉਂਦੀ ਆ, ਪਹਿਲਾਂ ਮੈਨੂੰ ਨਹੀਂ ਆਉਂਦਾ ਸੀ, ਤੁਸੀਂ ਮੈਨੂੰ ਸਿਖਾਉਂਦੇ ਸੀ, ਹੁਣ ਮੈਂ ਤੁਹਾਨੂੰ ਸਿਖਾਉਂਦੀ ਆ।
ਆਹੋ, ਹੁਣ ਦੇਖ ਲਓ, ਮੈਨੂੰ ਨਹੀਂ ਆਉਂਦਾ ਹਲੇ ਪੜ੍ਹਨਾ ਜਿੱਦਾਂ ਸਾਡੀ ਸੈਜੂ ਨੂੰ ਆਉਂਦਾ। ਆ ਤਾਕੀ ਖੋਲ ਦਿੱਤੀ ਆਪਾਂ ਹਵਾ ਆਉਣ ਨੂੰ, ਹੁਣ ਤਾਂ ਠੰਡਾ ਹੋ ਜਾਊਗਾ ਕਮਰਾ ਰਾਤ ਤੱਕ।
ਖੜੇ ਰਾਤ ਨੂੰ ਲੈਟ ਹੀ ਨਹੀਂ ਆਉਣੀ।
ਲੈ ਲੈਟ ਕਿੱਦਾਂ ਨਹੀਂ ਆਉਣੀ?
ਅੱਜ ਕਿਹੜਾ ਨੇਰੀ ਚੱਕੜ,
ਮੇੜੀ ਚੱਕੜ
ਸਵੇਰੇ ਇੰਨਾ ਨੇਰੀ ਚੱਕੜ ਹੋਇਆ।
ਚੱਕੜ ਚੱਕੜ ਕੀ ਹੁੰਦਾ?
ਹਾਂਜੀ, ਚਿੱਕੜ ਨਹੀਂ ਤੁਹਾਨੂੰ ਮਤਲਬ ਹੁੰਦਾ?
ਚੱਕੜ ਨੇੜੀ
ਚਿੱਕੜ ਦਾ ਮਤਲਬ ਹੁੰਦਾ ਮਤਲਬ ਪਾਣੀ।
ਹੈਲੋ, ਹਾਂਜੀ, ਆਉਣਾ ਭਾਜੀ ਅੱਜ
ਸਾਡੇ ਸਕੂਲੇ ਤਾਂ ਏਦਾਂ ਹੀ ਕਹਿੰਦੇ Water water.
ਪਾਣੀ ਮਤਲਬ ਵਾਟਰ।
Kilo ਡੇਢ ਮਿਲੂਗਾ।
ਚਿਕਨ ਗੁੱਡੇ ਕਿੰਨੇ ਸੋਹਣੇ ਲੱਗਦੇ।
ਨਹੀਂ,
ਆਹ ਦੇਖੋ ਜੀ ਮੇਰਾ ਬੈਗ,
ਵਾਓ, ਸੁੰਦਰ।
ਇਹ ਮੈਨੂੰ ਦੀਦੀ ਨੇ ਦਿੱਤਾ ਗਿਫਟ। ਸੋਹਣਾ ਲੱਗਾ? ਸੋਹਣਾ ਲੱਗਾ ਜੀ? ਦੱਸਿਓ ਕਿਹਨੂੰ ਕਿਹਨੂੰ ਸੋਹਣਾ ਲੱਗਾ, ਜ਼ਰੂਰ ਦੱਸਿਓ ਵੀ, ਜ਼ਰੂਰ ਜ਼ਰੂਰ।
ਮੰਮਾ, ਪੱਖਾ ਚਲਾਓ, ਪੰਖਾ ਪੰਖਾ ਚਲਾਓ।
ਪੰਖਾ ਪੰਖੜੂ ਚਲਾ ਦੀ ਪੰਖੜੂ
ਬਹੁਤ ਘੈਂਟ।
ਘੈਂਟ। ਜਿਹੜੀ ਦੀਦੀ ਆ ਉਹ ਕਿੱਦਾਂ?
ਉਹਦਾ ਉਹ ਤੋਂ ਵੀ ਘੈਂਟ।
ਉਹ ਤੋਂ ਵੀ ਘੈਂਟ।
ਉਹ ਇਹ ਤੋਂ ਵੀ ਘੈਂਟ
ਦੀਦੀ ਕਹਿੰਦੀ ਉਹ ਤੋਂ ਵੀ ਘੈਂਟ।
ਚਾਕਲੇਟਾਂ ਮਿਲੀਆਂ ਨੇ ਇਹਨੂੰ ਉੱਥੇ।
ਚਾਕਲੇਟਾਂ ਮਿਲੀਆਂ ਬਾਹਰਲੀਆਂ ਤੇ ਘੈਂਟ ਤਾਂ ਇਹਨੂੰ ਫਿਰ ਲੱਗਣਾ ਹੀ ਆ ਸਭ ਕੁਝ।
ਜਿੱਥੋਂ ਇਹਨੂੰ ਖਾਣ ਨੂੰ ਸਮਾਨ ਮਿਲ ਜਾਵੇ, ਉਹ ਬੰਦਾ ਘੈਂਟ ਇਹਨੂੰ ਲੱਗਦਾ ਹੀ ਆ।
ਉਹ ਕੱਪ
ਟੌਫੀਆਂ ਨਹੀਂ, ਬਹੁਤ ਕੁਝ ਮਿਲਿਆ ਇਹਨੂੰ ਖਾਣ ਨੂੰ।
ਭੂਗਣੇ ਮਿਲੇ ਮੈਨੂੰ ਤਾਂ।
ਭੂਗਣੇ ਭੂਗਣੇ, ਫਿਰ ਲੇਜ਼, ਜਸਲੀਨ ਨੂੰ ਲੇਜ਼ ਮਿਲੇ, ਉਹ ਵੀ ਸੈਜੂ ਸਾਡੀ ਖਾਵੇ।
ਬਾਉ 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 ਬਾਉ।
ਹੁਣ ਦੇਖ, ਬਾ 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 ਬਾ।
ਮਾਮੂ ਮੇਰੀ ਸਾਰੀਆਂ ਟੌਫੀਆਂ ਖਾ ਗਏ। ਹਾਂ,
ਮਾਮੂ ਨੇ ਦੋ ਖਾਧੀਆਂ।
ਕਿੱਥੇ?
ਹਾਂ, ਦੋ ਖਾਧੀਆਂ, ਮੈਨੂੰ ਨੀ ਪਤਾ।
ਤੁਹਾਨੂੰ ਨੀ ਪਤਾ। ਇੱਕ ਇੱਕ ਤਿੰਨ ਖਾਣੀਆਂ ਨੇ।
ਬਾਰੀ ਰਲ ਗਈ ਹੁਣ।
ਕੱਪੜੇ ਦੇ ਲਾ ਕਿੱਦਾਂ ਪਏ, ਸਾਰੇ ਹੀ ਲਾਉਣੇ ਆ ਇਹ। ਖਲਾਰਾ ਖਲਾਰਾ।
ਮੰਮਾ, ਹੁਣ ਬੰਦ ਕਰ ਦੇਵਾਂ?
ਨਹੀਂ ਬੁੱਧੂ।
ਮੰਮਾ, ਸਕੂਲ ਦੀ ਕਮੀਜ਼ ਆਉਂਦੀ ਆ ਉਹ ਸੀ।
ਫੇਰ ਕੀ ਹੋਇਆ?
ਮੰਮਾ, ਮੰਮਾ, ਉਹ ਜਿਹੜਾ ਸਰਾਣਾ ਉਹਨੂੰ ਪਰੇ ਕਰੋ, ਉਹਨਾਂ ਹੀ ਗੰਦ ਦੀਦਾ ਸਾਰਾ
ਹਾਂ, ਗੰਢ। ਧਿਆਨ ਨਾਲ, ਧਿਆਨ ਨਾਲ ਸਫਾਈ ਕਰਾਂ।
ਗੰਦ। ਹਾਂਜੀ,
ਹੂੰ
ਹੁਣ ਚੱਕ ਕੇ ਫੋਨ ਚੱਕੋ, ਹੁਣ ਕਰੋ ਹੁਣ।
ਆ ਤੂੰ ਹੀ ਖਲਾਰਾ ਪਾਇਆ ਇੱਥੇ ਦੇਖ।
ਮੈਂ ਤਾਂ ਇੱਥੇ ਚੂੜੀਆਂ ਰੱਖੀਆਂ ਹੁੰਦੀਆਂ ਸੀਗੀਆਂ।
ਚੱਲ ਸੈਣ ਦਾ ਉਹ।
ਕਦੇ ਟੌਰ ਨਾ ਸੁੱਤਾ, ਸਾਨੂੰ ਸੌਣ ਦੀ ਨੀ ਲੈ ਜੱਸੂ। ਉਧਰ ਮਿਸਤਰੀ ਕੰਮ 'ਚ ਲੱਗੇ ਆ, ਇੱਧਰ ਬੈਠਾਂ ਬਿਠਾਈਆਂ ਹੁੰਦੀਆਂ, ਇੱਧਰ ਨੀਂਦ ਲਾਈਆਂ ਹੁੰਦੀਆਂ, ਇੱਧਰ ਝਾੜੂ ਫੇਰ ਹੁੰਦੇ ਆ,
ਇੱਧਰ ਬੈਠੇ ਬਿਠਾਈਆਂ, ਉਧਰ ਨੀਂਦ ਲਾਈਆਂ। ਤੇ ਸੈਜੂ
ਇੱਧਰ ਕੈਮਰਾਮੈਨ।
ਕੈਮਰਾਮੈਨ, ਸੈਜੂ ਕੈਮਰਾਮੈਨ।
ਮੰਮਾ, ਇੰਨਾ ਗੰਦ ਵੀ ਨਾ ਥੱਲੇ ਦਿਖਾਓ
ਦਿਖਾਓ ਹੁਣ, ਗੰਦ ਤਾਂ ਗੰਦ ਹੀ ਦਿਖਣਾ, ਹੋਰ ਕੀ ਦਿਖਣਾ?
ਮੇਰੀ। ਹਾਏ ਮੰਮਾ, ਦੇਖਾਂਗੇ।
ਲਓ ਜੀ, ਝਾੜੂ ਚੜਾਈ ਹੋ ਗਈ ਆ।
ਝਾੜੂ ਚਲਾਈ ਆ ਕੀ ਗੰਦ ਉਦਾਂ ਹੀ ਪਿਆ ਇਹ।
ਇਕੱਠਾ ਹੀ ਕਰਕੇ ਚੱਕੂਗੀ ਹੁਣ। ਹੁਣ ਵਾਰੀ ਆ ਜੀ ਕੱਪੜੇ ਚੱਕਣ ਦੀ।
Yes yes baby.
Baby, ਹਾਏ, ਮੰਮੀ ਨੂੰ ਬੇਬੀ ਕਹਿੰਦੀ।
ਮੈਂ ਏਦਾਂ ਹੀ ਆ।
ਹੁਣ ਆ ਗਈ ਆ ਜੀ ਕੱਪੜਿਆਂ ਦੀ ਵਾਰੀ।
ਮੇਰੇ ਕੱਪੜੇ, ਮੇਰੇ ਕੱਪੜੇ, ਜੱਥੂ ਦੇ ਕੱਪੜੇ, ਪਾਪਾ ਦੇ ਕੱਪੜੇ। ਇੱਥੇ ਬਹੁਤ ਸਾਰੇ ਕੱਪੜਿਆਂ ਦਾ ਢੇਰ ਆ, ਆ ਕੇ ਇੱਥੋਂ ਲੈ ਲਓ, ਲੈ ਲਓ।
ਲੈ ਲਓ,
ਇੱਕ ਬੁੜੀ ਤੇ ਤਾਂ ਜ਼ਿਆਦਾ ਹੀ ਕੁਛ ਆ,
ਜਿਹੜਾ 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 ਕੱਪੜਾ ਆਉਂਦਾ, ਲੈ ਲਓ, ਲੈ ਲਓ।
ਇੱਕ ਬੁੜੀ ਤੇ ਤਾਂ ਜ਼ਿਆਦਾ ਹੀ ਕੁਛ ਆ।
ਹੈ
ਉਹ ਮੇਰੀ ਹੈਗੀ ਦਾਦੀ,
ਆਰੇ ਮੰਮੀ ਕੀ ਕਹਿੰਦੀ? ਕਹਿੰਦੀ ਇੱਕ ਬੁੜੀ ਤੇ ਜ਼ਿਆਦਾ ਹੀ ਕੱਪੜੇ ਆ।
ਆ ਮੇਰੀ ਹੈਗੀ ਦਾਦੀ।
ਦਾਦੀ ਤੇਰੀ ਬੁੜੀ ਆ?
ਹਾਂਜੀ।
ਦਾਦੀ ਨੂੰ ਪੁੱਛਦਾ।
ਦਾਦੀ।
ਕਹਿੰਦੀ ਮੰਮੀ ਤੁਹਾਨੂੰ ਬੁੜੀ ਕਹਿੰਦੀ ਐ।
ਦਾਦੀ ਤੋਂ ਜ਼ਿਆਦਾ ਹੀ ਕੱਪੜੇ ਆ। ਆ ਆ ਲੈ ਲਾਨਾ ਵਾਲਾ ਪਾਈ ਫਿਰਦੀ ਹੈ ਦਾਦੀ।
ਲੈਣਾ
ਹਮ। ਇੱਧਰ ਪੁਰਾਣੇ ਕੱਪੜੇ ਆ।
ਪੁਰਾਣੇ ਲੈਣ ਵਾਲੇ।
ਮੰਮਾ ਮੰਮਾ ਕੋ ਵੀ ਬਹੁਤ ਕੱਪੜਾ।
ਕੱਪੜਾ।
ਕੱਪੜ।
ਮੈਂ ਪਰ ਆਉਣ ਜਾਣ ਵੇਲੇ ਪਾਉਂਦੀ ਹੁੰਦੀ ਸੂਟ ਸਾਟ
ਹਾਂਜੀ ਦਾਦੀ ਇੱਕ ਮਿੰਟ ਚ
ਹੈ।
ਪਾਲਣ ਦੀ, ਦਾਦੀ ਇੱਕ ਮਿੰਟ ਚ ਪਾਲਣ ਦੀ।
ਕਮਰਾ ਕਰਤਾ ਹੈ ਮੈਂ ਸੈੱਟ। ਸਾਡੇ ਕਮਰੇ 'ਚ ਬੜਾ ਖਲਾਰਾ ਪਿਆ ਸੀ, ਇਹ ਹੋ ਗਿਆ ਜੀ ਸੈੱਟ ਵੈਟ, ਸਾਰੇ ਕੱਪੜੇ ਕੁਪੜੇ ਚੱਕੇ। ਬਹੁਤ। ਚਲੋ ਆ ਕੂਲਰ ਚੱਕਤਾ, ਫਿਰ ਆਹ ਵਾਲੀ ਅਲਮਾਰੀ ਹੈ ਜੀ ਇੱਧਰ ਆ ਜਾਣੀ ਆ। ਨਾਲੇ ਕਮੈਂਟ ਆਇਆ ਸੀ ਬੇਕਿੰਗ ਸੋਡੇ ਦਾ ਸ਼ਾਇਦ ਕਿ ਉਹਨਾਂ ਕਹਿੰਦੇ ਚੱਕੋ, ਇਹ ਚੱਕੋ ਕਹੀ ਜਾਂਦੀ ਆ, ਉਹਨਾਂ ਕਹਿੰਦੇ ਸਾਫ਼ ਕਰੋ ਅਲਮਾਰੀ, ਹੋ ਜਾਣੀ ਸਾਫ਼। ਹਾਂਜੀ, ਉਹਨਾਂ ਹੀ ਕਰਾਂਗੇ ਹੁਣ। ਹੈਂ, ਮੈਂ ਕਹਿੰਦੀ ਆ ਇੱਕ ਕਮੈਂਟ ਆਇਆ ਸੀ, ਕਹਿੰਦੇ ਬੇਕਿੰਗ ਸੋਡਾ ਹੋਰ ਪਤਾ ਨਹੀਂ ਕੀ ਕਹਿੰਦੇ, ਇੱਕ ਹੋਰ ਚੀਜ਼ ਵਿੱਚ ਪਾ ਕੇ ਨਾ ਕਹਿੰਦੇ ਉਹਨਾਂ ਕਰੋ ਸਾਫ਼ ਤੇ ਅਲਮਾਰੀ ਤੁਹਾਡੀ ਸਾਫ਼ ਹੋ ਜਾਣੀ। ਨਾਲੇ ਕਲਰ ਕਿਹੜਾ ਕਰੀਏ ਕਮਰੇ 'ਚ ਮੰਮੀ?
ਹੂੰ।
ਕਲਰ ਕਿਹੜਾ ਕਰੀਏ ਕਮਰੇ 'ਚ?
ਕਲਰ ਜ਼ਿਆਦਾ ਕਮੈਂਟ ਆਏ ਆ ਪਿੰਕ ਕਲਰ ਦੇ।
ਪਿੰਕ ਕਲਰ ਨਾ ਕਹਿੰਦੇ ਕਮਰਾ ਜਿਹੜਾ ਖੁੱਲਾ ਖੁੱਲਾ ਲੱਗਣਾ, ਲਾਈਟ ਕਲਰ ਨਾ।
ਖੁੱਲਾ ਲੱਗਣਾ।
ਹਾਂ, ਵੱਡਾ ਲੱਗਣਾ ਕਮਰਾ।
ਲੈ ਰੰਗ ਨਾਲ ਬਦਲਦਾ
ਨਹੀਂ ਹੋ ਜਾਂਦਾ, ਡਾਰਕ ਕਲਰ ਕਰੋ ਤਾਂ ਕਮਰਾ ਛੋਟਾ ਜਿਹਾ ਲੱਗਦਾ।
ਲਿਆਂਦਾ ਕਿਹੜਾ ਰੰਗ?
ਇਹ ਤਾਂ ਵਾਈਟ ਆ, ਇਹ 'ਚ ਕਲਰ ਪਾ ਕੇ ਕਲਰ ਬਣਨਾ ਇਹ 'ਚ।
ਕਲਰ ਬਣਨਾ ਇਹਦਾ।
ਅੱਛਾ।
ਕਿਹੜਾ ਕਲਰ ਕਰੀਏ? ਕੋਈ ਹੈਗਾ ਦਿਮਾਗ 'ਚ?
ਪਿੰਕ ਹੀ ਸੋਹਣਾ ਲੱਗਣਾ।
ਉਹੀ ਉਹੀ ਗੱਲ ਹੋ ਗਿਆ ਯਾਰ।
ਪਿੰਕ ਹੀ ਜਿਹੜਾ ਸਾਡਾ ਵਾਲਾ ਕਲਰ, ਫਿਰ ਸੇਮ ਸੇਮ ਨਹੀਂ ਹੋ ਜਾਣੇ?
ਨਹੀਂ ਨਹੀਂ ਚਾਹੀਦੀ ਆ।
ਇੱਕ ਡਿਫਰੈਂਟ ਜਿਹਾ ਹੋ ਜਾਵੇ ਕਲਰ, ਅਲੱਗ ਜਿਹਾ।
ਲਾਓ ਲਾਓ।
ਪਿੰਕ ਕਿਹਾ ਜ਼ਿਆਦਾ ਜਾਣਾ ਨੇ, ਦੇਖੋ ਪਿੰਕ ਦੀ ਇਹ ਦੇ ਦੇ ਬਣਾ ਕੇ, ਜੇ ਬਣ ਗਿਆ ਤਾਂ ਪਿੰਕ।
ਪਿੰਕ ਪਤਾ ਸਾਡੇ ਕਰਨ ਨੂੰ ਤਾਂ ਕਰ ਲਈਏ, ਸਾਡੇ ਪਰ ਨਿਆਣਿਆਂ ਨੂੰ ਗੰਦਾ ਹੋ ਕਰਨਾ ਨਾ।
ਹੂੰ।
ਕਿੱਦਾਂ ਕਰੀਏ? ਜ਼ਿਆਦਾ ਉਹਦਾ ਪਿੰਕ ਦੀ ਡਿਮਾਂਡ ਆਈ ਹੈ। ਇੱਕ ਨੇ ਤਾਂ ਕਿਹਾ ਪਲੀਜ਼ ਪਲੀਜ਼ ਦੀਦੀ, ਪਲੀਜ਼ ਦੀਦੀ, ਪਲੀਜ਼ ਦੀਦੀ, ਪਲੀਜ਼ ਪਿੰਕ ਕਲਰ ਹੀ ਕਰਿਓ। ਮੈਂ ਕੋਈ ਨਹੀਂ, ਸਾਰੇ ਸਲਾਹ ਨਾਲ ਲੈ ਕੇ ਤੇ ਫਿਰ ਆਪਾਂ ਪਿੰਕ ਕਲਰ ਸ਼ਾਇਦ ਕਰ ਲਈਏ।
ਜਿਹੜਾ ਕਹਿੰਦੇ ਉਹ ਕਰ ਲਓ।
ਜਿਹੜਾ ਕਹਿੰਦੇ ਉਹੀ ਕਰ ਲਈਏ। ਡੈਡੀ ਜੀ ਕਹਿੰਦੇ ਜਿਹੜਾ ਕਹਿੰਦੇ ਆ ਉਹ ਕਰ ਲਓ। ਮੰਮੀ ਵੀ ਪਿੰਕ ਹੀ ਗਿਆ ਉਦਾਂ। ਪਿੰਕ ਆ ਵੀ ਪਤਾ ਕਿਹੜਾ ਹੁੰਦਾ?
ਪਤਾ ਮੈਨੂੰ।
ਕਿਹੜਾ?
ਪਿੰਕ ਹੁੰਦਾ ਗੁਲਾਬੀ ਆ, ਉਹ ਜਿੱਦਾਂ।
ਇਹ ਤਾਂ ਪਤਾ ਹੀ ਡੈਡੀ ਮੰਮੀ ਨੂੰ।
ਹੁਣ ਭਲਾ ਮੈਨੂੰ ਪਤਾ ਨਹੀਂ ਪਿੰਕ ਕਿੱਦਾਂ ਦਾ ਹੁੰਦਾ।
ਵਾਈਟ ਕਿੱਦਾਂ ਦਾ ਹੁੰਦਾ?
ਮੈਂ ਤਾਂ ਉਹ ਨਹੀਂ ਪਤਾ ਕਿੱਦਾਂ ਹੁੰਦਾ।
ਉਹਦਾ ਇਹ ਫਿਰ ਤੁਹਾਨੂੰ ਪਹਿਲਾਂ ਤਾਂ ਹੀ ਪਤਾ ਸੀ, ਤਾਂ ਹੀ ਪਤਾ। ਮੰਮੀ ਕਹਿੰਦੇ ਵਾਈਟ ਕਲਰ ਦਾ ਨਹੀਂ ਪਤਾ। ਆਹ ਵਾਈਟ ਹੀ ਆ ਪੱਟੀ ਫਿਰ ਚਿੱਟੇ ਰੰਗ ਦੀ।
ਅੱਛਾ।
ਹਾਂ, ਚਿੱਟਾ ਕਹਿੰਦੇ ਵਾਈਟ ਨੂੰ, ਬਲੈਕ ਨੂੰ ਕਾਲਾ। ਇੰਗਲਿਸ਼ ਦੇ ਨਾਂ ਹੁੰਦੇ ਵਾ ਬਲੈਕ, ਵਾਈਟ। ਪਿੰਕ ਵੀ ਇੰਗਲਿਸ਼ ਚ ਪਿੰਕ ਤੇ ਪੰਜਾਬੀ ਚ ਗੁਲਾਬੀ।
ਸਾਨੂੰ ਨਹੀਂ ਪਤਾ, ਸਾਨੂੰ ਤਾਂ ਇੰਨਾ ਪਤਾ ਪੀਲੀ ਮਿੱਟੀ ਫੇਰ ਦੋ,
ਪੀਲੀ ਮਿੱਟੀ ਫੇਰ ਦੋ, ਪੀਲੀ ਮਿੱਟੀ।
ਚਿੱਟਾ ਚਿੱਟਾ ਰੰਗ ਫੇਰ ਦੋ।
ਕਾਲਾ ਰੰਗ, ਕਾਲਾ ਰੰਗ ਨਹੀਂ ਨਾ ਕੋਈ ਫੇਰਦਾ ਕਮਰੇ 'ਚ।
ਪੀਲੀ ਮਿੱਟੀ।
ਨਾਨੀ ਵੇਖਦੇ ਹੀ।
ਹਾਂ।
ਹੋਰ ਪਹਿਲਾਂ ਮਿੱਟੀ ਫੇਰਦੀ ਹੁੰਦੀ, ਪੀਲੀ ਮਿੱਟੀ ਫੇਰ ਦੋ।
ਪੀਲੀ ਮਿੱਟੀ ਪਈ ਨਹੀਂ ਆ, ਪੀਲੀ ਮਿੱਟੀ ਹੈ ਨਾ ਜੀ, ਆਹ ਜਿਹੜੀ ਫੇਰ
ਪੀਲੀ
ਕੀ ਵਾਪਰ ਇਹ ਵੀ
ਇਹ ਮਿੱਟੀ ਫਿਰੀ ਆ ਪੀਲੀ।
ਹੋਰ ਇਹ ਥੱਲੇ ਕੀ ਹੈ ਮੇਰੇ ਯਾਰ, ਥੱਲੇ ਰੰਗ ਨਿਕਲਦਾ,
ਹਾਂ, ਹਰਾ ਜਿਹਾ।
ਉਹ ਹਰਾ ਰੰਗ ਤੇਰੇ ਵਾਲਾ ਕਹਿੰਦਾ।
ਪਰ ਉਹ ਪੱਕਾ ਬਹੁਤ ਰੰਗ ਉਹ।
ਆਹੋ, ਇਹ ਜ਼ਿਆਦਾ ਪੱਕਾ ਆ।
ਇੱਧਰ ਅੱਗ ਬਲ ਰਹੀ ਆ, ਦਾਲ ਰੱਖੀ ਆ, ਬਣਦੀ ਨਹੀਂ ਪਈ। ਸਾਰਾ ਟੱਬਰ ਅੱਗ ਬਾਲਣ ਦਿਆ ਆ। ਚੁੱਲ੍ਹੇ ਮੀਂਹ ਨਾਲ ਖਰਾਬ ਹੋ ਗਏ ਸਾਡੇ ਤੋਂ। ਇੱਧਰ ਸੇਬ ਕੱਟਿਆ ਆ, ਪਿਆਜ਼ ਤੇ ਕੀ ਬਣਨ ਲੱਗਾ ਹੁਣ?
ਲਸਣ, ਅਦਰਕ, ਦਾਲ ਮੂੰਗੀ ਦੀ,
ਦਾਲ ਤੋੜ ਕਰਾਉਣ ਕਾਹਦੀ?
ਮੂੰਗੀ ਦੀ ਸਾਬ ਤੇ ਮਸਰ ਤੋਂ ਜੀ ਮੂੰਗੀ ਦਾਲ ਆ ਗਈ। ਪਹਿਲਾਂ ਸਾਬ ਤੇ ਮਸਰ।
ਚੀਕਾਂ ਜੇ ਕਿੱਦਾਂ ਮਾਰਦੀ ਆ।
ਪਤਾ ਕਾਹਤੋਂ ਮਾਰਦੀ ਆ? ਜਿਹੜੇ ਫਿਰਦੇ ਬਾਹਰ ਉਹਨਾਂ ਨੂੰ ਕਹਿੰਦੀ ਚੱਕੋ ਮੈਨੂੰ ਆ ਗਏ, ਜਾਂ ਮੰਮੀ ਨੇ ਕਹਿੰਦੀ ਬਾਹਰ ਆ।
ਹੂੰ
ਮੰਮੀ ਕਹਿੰਦੀ ਤੇਰੇ ਤੋਂ ਕਹਿੰਦੀ ਹੋਣਾ ਮੂੰਹ ਨਹੀਂ ਉਹਨੇ ਬਾਹਰ ਆਈ ਦੇ ਦੀ ਅੰਦਰ।
ਲੈ ਹੁਣ ਇਹ ਦੇ ਦੌੜਦੀ।
ਆ ਗਈ। ਐ ਲੈ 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 ਲੈ,
ਅਰੇ ਆਪਣੇ ਮਾਰ।
ਐਕਸ਼ਨ ਘੱਟ ਮਾਰਿਆ ਕਰ।
ਸਾਰਿਆਂ ਦੀ ਐਕਸ਼ਨ ਮਾਰਦੀ ਆ।